ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਚੱਲੇ ਆ ਅੱਜ ਭੈਣ ਦੇ ਘਰੇ, ਸਾਰੇ ਜਾਣੇ ਇੰਡੀਆ ਤੋ ਆਕੇ, ਤੇ ਸਾਰੇ ਇਕੱਠੇ ਹੋਵਾਂਗੇ। ਸਾਡੇ ਟ੍ਰਿਪਲ ਬੇਬੀ ਵੀ ਆਉਣਗੇ, ਸਾਰੇ ਜਾਣੇ ਇਕੱਠੇ ਹੋਵਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵਿਰਾਜ ਬੜਾ ਖੁਸ਼ ਆ ਕਿ ਅੱਜ ਮੈਂ ਬਾਹਰ ਜਾ ਰਿਹਾ ਘੁੰਮਣ। ਚਲੋ ਬੱਸ ਦੀ ਵੇਟ ਕਰਦੇ ਆ, ਆਉਂਦੀ ਆ। ਵਿਰਾਜ ਕਿੱਥੇ ਚੱਲਿਆ? ਦਾਦੀ ਦੇ ਘਰੇ? ਕੱਢੋ ਗੁੱਟ। ਬੜਾ ਖੁਸ਼ ਹੁੰਦਾ ਬਾਹਰ ਵੇਖ।
ਕੀ ਗੱਲ ਹੋ ਗਈ ਪੁੱਤ?
ਲੈ ਲੈ, ਜਿਵੇਂ ਚੰਗੀ ਤਰ੍ਹਾਂ ਜਾਣਦੀ ਹੁੰਦੀ ਆ।
ਨਾਨੀ ਦੀ ਸਹੇਲੀ ਬਣ ਗਈ ਉਹ ਤਾਂ।
ਆਹ ਤੇ ਤੇਰੇ ਜਮਾ ਹੀ ਨਹੀਂ ਸੋਹਣੇ ਲੱਗਦੇ ਪ੍ਰਭ, ਤੇਰਾ ਫੈਸ਼ਨ ਸੋਹਣਾ ਨਹੀਂ ਲੱਗਦਾ।
ਹਾਏ ਹਾਏ ਭਾਈ, ਤੂੰ ਮੇਰੀ
ਕਹਿ ਮੈਂ ਆਪ ਬਥੇਰੀ ਸੋਹਣੀ ਆ, ਹਨਾ?
ਹਾਂ, ਮੇਰੀ ਬੇਇੱਜ਼ਤੀ ਨਾ ਕਰੋ ਭਾਈ।
ਕਿ ਸਾਡਾ ਪਜਾਮਾ ਗਿੱਲਾ।
ਵਧੀਆ, ਨਾਨੀ ਕੇ ਵੀ ਰੌਣਕ ਬਣ ਜੂਗੀ।
ਹਾਂ, ਸੁਖਜੀਤ ਨੇ, ਹਰਸ਼ਪ੍ਰੀਤ ਨੇ ਤਾਂ ਸਾਰਾ ਦਿਨ ਨਹੀਂ ਲਾਇਆ ਕਰਨਾ।
ਗੱਲ ਸਹੀ ਹੈ।
ਮਾਮੀ ਨੂੰ ਵੀ ਕੁੜੀਆਂ ਦਾ ਸ਼ਰੱਗਾ ਰਹਿੰਦਾ ਜ਼ਿਆਦਾ।
ਅੱਛਾ।
ਬਹੁਤ।
ਕੁੜੀਆਂ ਕਿਹੜਾ ਮਾੜੀਆਂ ਨੇ।
ਬਹੁਤ ਉਹਨੂੰ ਕੁੜੀਆਂ ਦਾ।
ਬਾਏ ਕਰੋ, ਬਾਏ। ਜਾਂਦਾ ਤਾਂ ਵੇਖ।
ਬੁੱਢੇ ਵਾਂਗੂ ਤੁਰਦਾ।
ਉਹਨੇ ਉਹਦਾ ਖੋਹ ਲਿਆ। ਚਾਚੇ ਭਤੀਜੇ ਲੜ ਨਾ ਪਿਓ।
ਮੈਂ ਹੋਰ ਦੇ ਦਿੰਦੀ ਆ।
ਆਵੇ, ਉਹ ਵੀ ਖੋਹ ਕੇ ਲੈ ਗਿਆ। ਉਹ ਵਿਰਾਜ ਤੋਂ ਦੋਵੇਂ ਖੋਹ ਕੇ ਲੈ ਗਿਆ। ਲੈ, ਮੂੰਹ 'ਚ ਪਾਣੀ ਆ ਜਾਊਗਾ ਹਨਾ, ਸੁਖਪ੍ਰੀਤ ਹੋਣਾਂ ਦੇ ਵੇਖ ਕੇ। ਅੱਛਾ।
ਮੰਮਾ ਕੀ ਕਰਦੇ? ਕੀ ਕਰਦੇ ਮੰਮਾ? ਮੰਮਾ ਕੀ ਕਰਦੇ? ਚੀਜ਼ੀ ਖਾਂਦੇ ਤੇਰੇ। ਖਾਣੀ ਤੂੰ ਚੀਜ਼ੀ?
ਆਹੋ।
ਚੀਜ਼ੀ ਖਾਣੀ ਆ?
ਭਾਬੀ ਦੇ ਭਾਬੀਆਂ ਦੇ ਦੰਦ ਕੱਢ।
ਕੀ ਹੋ ਗਿਆ?
ਇਹਦੇ ਉਹ ਟੰਗ ਦਿੱਤਾ ਨਾ ਵੀ ਰਾਜਾ ਖਿਡੌਣਾ ਜੂੜੀ ਤੇ।
ਉਹਦੀ ਜੂੜੀ ਦੇ ਟੰਗ ਦਾ ਵਿਚਾਰੇ ਨੇ।
ਫੁੱਲ ਰੌਣਕਾਂ ਲੱਗੀਆਂ, ਚਾਚੇ ਭਤੀਜੇ ਸਾਰੇ ਇਕੱਠੇ ਹੋਏ ਆ।
ਸੋਨੇ ਕੋਲੇ ਤੇ
ਜੇ ਕਿਤੇ ਤੁਸੀਂ ਵੀ ਇੰਡੀਆ ਹੁੰਦੇ ਸਾਰੇ ਜਾਣੇ ਹਨਾ, ਫੇਰ ਤਾਂ
ਪੂਰਾ ਫੁੱਲ ਫੁੱਲ ਰੌਣਕਾਂ ਹੋਰ ਵੀ ਲੱਗ ਜਾਣੀਆਂ ਸੀ।
ਹੋਰ ਹੋਰ ਵੀ ਰੌਣਕਾਂ ਲੱਗ ਜਾਣੀਆਂ ਸੀ,
ਫਿਰ ਕਿਸੇ ਦੀ ਗੱਲ ਨਹੀਂ ਸਮਝ ਆਇਆ ਕਰਨੀ।
ਨਾ ਨਾ, ਇਧਰੋਂ ਰੌਲਾ ਉਧਰੋਂ ਰੌਲਾ।
ਕਿਉਂਕਿ ਇਹਨਾਂ ਦੇ ਮਗਰ ਭੱਜਣਾ ਪਿਆ ਕਰਨਾ ਸੀ। ਹਾਏ ਵੇਖੀ ਬੇਟੇ, ਉਹ ਖੁੱਲੀ ਆ ਜ਼ਿਆਦਾ।
ਧਿਆਨ ਨਾਲ ਪੁੱਤ, ਬਾਰੀਆਂ ਖੁੱਲੀਆਂ ਹੋਈਆਂ ਅੰਬਰਾਂ ਦੇ ਨਾਲ ਥੋੜੀ ਜਿਹੀ ਨਾ ਕੱਟ ਨਾ ਕਰਨੀ
ਹਾਂ, ਬਾਰੀਆਂ ਖੁੱਲੀਆਂ ਏ, ਧਿਆਨ ਦੇ ਨਾਲ।
ਕੀ?
ਜਾਂ ਇੱਧਰ ਨੂੰ ਕਰ ਲੈ ਇੱਧਰ ਸ਼ੇਰ ਨੂੰ।
ਹਾਂ, ਜਾਂ ਲਾ ਦਿਓ ਇਹਦੇ ਚ ਕੁਛ ਨਾ।
ਨਹੀਂ, ਇੱਥੇ ਇਹਨਾਂ ਨੂੰ ਐਵੇਂ ਕਰਕੇ ਇੱਥੇ ਲਗਾ ਇੱਥੇ ਕਰਕੇ ਐਵੇਂ ਕਰਕੇ।
ਵਾਧੂ ਰੌਣਕਾਂ, ਇੱਕ ਦੂਜੇ ਦੀ ਜੂੜੀ ਖਿੱਚਿਆ ਕਰਨੀ ਸੀ ਇਹਨਾਂ ਨੇ।
ਹਾਂ, ਪੂਰੀਆਂ ਕੇ
ਹਾਂ,
ਗਿਰ ਗਿਆ ਸੋਨਾ।
ਮੇਰੀ ਡਿਊਟੀ ਰਸੋਈ 'ਚ। ਏਦਾਂ ਹੀ ਸਾਰੇ ਇਕੱਠੇ ਹੋਏ ਆ ਅੱਜ, ਇੰਡੀਆ ਵਾਲਾ ਮਾਹੌਲ ਬਣਿਆ ਪਿਆ ਅੱਜ ਇੱਥੇ ਜਿਵੇਂ ਉੱਥੇ।
ਸਹੀ ਗੱਲ ਆ।
ਉੱਧਰ ਲੈ ਜਾ ਬਾਹਰ।
ਨਹੀਂ ਵਧੀਆ ਲੱਗਦਾ।
ਨਾਲ ਨਾਲ ਬਣਾ ਬਾਜ਼ਾਰ।
ਆ ਗਿਆ।
ਹੈਲੋ।
ਮੈਂ ਕਿਹਾ ਭੜੋਲੇ ਵਰਗੀ ਹੋਈ ਜਾਂਦੀ ਹੈ। ਕਹਿੰਦੀ ਮੰਮੀ ਦੇਖੀ। ਹਾਂਜੀ, ਫਿਰ ਮੈਂ ਇਹਨੂੰ ਘਰ ਲਾਇਆ, ਮੈਂ ਕਿਹਾ ਪੁੱਤ ਮੈਨੂੰ ਨਹੀਂ ਬੰਦ ਕਰ।
ਨਹੀਂ ਨਹੀਂ, ਸੰਗਤ ਲਾਈ ਬੈਠੇ ਆ ਥੱਲੇ। ਐਵੇਂ ਹੀ ਆ ਨਾ ਫਿਰ, ਵੱਡੇ ਘਰਾਂ ਦੇ ਵੱਡੇ ਕਾਕੇ।
ਹਾਂ, ਪੂਰੇ ਕੋਈ ਪੂਰੇ ਨਾ ਪੁੱਤ, ਐ ਨਹੀਂ ਮੰਨਦੇ ਜੀ ਚੋਰ ਨਾ।
ਬੈਠੇ ਖਾਂਦੇ ਆ। ਹਾਂ ਹਾਂ, ਵਧੀਆ ਲੱਗਦੇ, ਬਹੁਤ ਸੋਹਣੇ ਲੱਗਦੇ ਆ।
ਹਾਂ, ਬੱਚਿਆਂ ਨੂੰ
ਹੁਣ ਇਹਨਾਂ ਦਾ ਧਿਆਨ ਰੱਖੂ ਏਕਮ ਸਾਰਿਆਂ ਦਾ।
ਲੈ ਕਮਾ ਆ ਤਾਂ ਠੀਕ ਹੋ ਗਿਆ। ਏਕਮਪ੍ਰੀਤ ਲੈ ਪ੍ਰਭ ਨੂੰ ਸ਼ੇਰ ਨੂੰ ਚੱਕਿਆ, ਤੂੰ ਸ਼ੇਰ ਨੂੰ ਪਿਆ ਫਿਰ ਦੁੱਧ ਕੋ ਲੈ ਨਹੀਂ ਸੀ ਪੀਂਦਾ, ਬਸ ਹੋ ਗਿਆ। ਏਕਮਪ੍ਰੀਤ ਲੈ ਆ ਵੀਰ ਨੂੰ
ਸਗੋਂ ਵਿਰਾਜ ਨਹੀਂ ਇੰਨਾ ਓਪਰਾ ਕਰਦਾ ਕਿਉਂਕਿ ਇੰਡੀਆ ਤੋਂ ਆਇਆ ਕਰਕੇ ਹਨਾ, ਇਹ ਕਰਦੇ ਆ।
ਆਹੋ ਹਾਂ, ਇਹ ਥੋੜਾ ਜਿਹਾ ਕਰ
ਹਾਂ, ਇਹ ਕਰਦੇ, ਉਹ ਨਹੀਂ ਕਰਦਾ। ਉਹਦੇ ਉੱਥੇ ਹਾਂ, ਇਹਦਾ
ਇਹ ਅਜੇ ਹੁਣ ਤਾਂ ਲੱਗ ਗਏ, ਜਦੋਂ ਆਇਆ ਇਹ ਉਦੋਂ ਬਾਹਲਾ ਹੀ ਕਰਦੇ ਸੀਗੇ।
ਕੀ ਹੋ ਗਿਆ?
ਕੁਛ ਨਹੀਂ, ਕੁਛ ਨਹੀਂ।
ਮੌਜਾਂ ਲੱਗ ਗਈਆਂ ਵਿਰਾਜ ਨੂੰ ਤਾਂ ਵੀ ਅੱਜ ਫੇਰ।
ਆ ਤੁਸੀਂ ਬਹਿ ਜਾਓ ਭੈਣੇ, ਮੈਂ ਆਪ ਨੂੰ ਫਿਰ ਫੜਾਉਣੀ।
ਮੈਂ ਲੈ ਆਵਾਂ ਕੁਰਸੀਆਂ, ਲੈ ਆਵਾਂ ਉਧਰ, ਫਿਰ ਇੱਥੇ ਬਹਿ ਜਾਂਦੀਆਂ।
ਇੱਥੇ ਬਹਿਣਾ।
ਮੈਂ ਲਿਆਵਾਂ ਚੇਰਾਂ ਚੱਕ ਕੇ।
ਹਾਂ, ਅਕਵਿੰਦਰ ਨੂੰ ਜ਼ਿਆਦਾ ਥੱਲੇ ਬਹਿ ਕੇ ਖਾਣ ਦਾ ਸ਼ੌਕ, ਉਹਨੂੰ ਥੱਲੇ ਬਾਹ ਦਾਂਗੇ।
ਫਿਰ ਨਹੀਂ ਜੇ ਕੁਰਸੀਆਂ
ਇਸੇ ਪਤੀਲੇ 'ਚ ਪਾ ਕੇ।
ਪਤਾ ਨਹੀਂ ਹਜੇ, ਜੇ ਤਾਂ ਉਹਨਾਂ ਨੇ ਲੈਣੀ ਹੋਈ ਕਿਸੇ ਨੇ ਫੇਰ ਤਾਂ ਉਹਦਾ ਤਾਂ ਪਰਸ ਕਰਿਆ ਸੀ ਉਹਨਾਂ ਨੇ।
ਖਾਂਦੇ ਆਂਦੇ।
ਖਾਂਦੇ ਆਂਦੇ।
ਬੈਣੀ ਹੁੰਦੀ ਨੂੰ।
ਇੱਕ ਭੈਣ ਸਾਡੇ ਹਜੇ ਭਾਂਡੇ ਧੋਈ ਜਾਂਦੀ ਆ।
ਦੀਦੀ ਆ ਜਾਓ ਸਗੋਂ ਤੁਸੀਂ।
ਬਸ ਆ ਗਈ ਮੈਂ।
ਖਾਓ ਪਹਿਲਾਂ ਖਾਣਾ।
ਹਾਂ, ਬਸ ਛੱਡ ਦੇ, ਬਣ ਗਈ।
ਮੋਦੀ, ਇਹਨਾਂ ਨੂੰ ਮੋਦੀ ਕਹਿੰਦਾ ਹੁੰਦਾ ਸੀ।
ਬਹੁਤ ਵਧੀਆ ਕੰਮ ਕੀਤਾ ਉਹਨੇ, ਸਾਨੂੰ ਬਹੁਤ, ਹਾਂ, ਨਹੀਂ, ਸਾਨੂੰ ਬੜਾ ਪਸੰਦ ਆਇਆ ਉਹਦਾ ਕੰਮ। ਤੇ ਨਾ ਐਵੇਂ ਹੀ ਵੀ ਜਾਨ ਜੀ ਲੁਕਾਉਂਦੀ ਸੀ ਕੰਮ ਤੋਂ, ਕੰਮ ਕਰਦੀ ਵੀ ਬਹੁਤ ਸੀ।
ਫਾਲਤੂ ਦੀ ਗੱਲ ਨਹੀਂ ਕਰਦੀ, ਚੁੱਪ ਕਰਕੇ।
ਜੇ ਉਹਨੂੰ ਕਹਿ ਦਿੱਤਾ ਨਾ ਆਹ ਸਾਫ਼ ਕਰਨਾ, ਉਹਨੇ ਤਾਂ ਚੜ ਕੇ ਬਲਬ, ਪਲੱਗ ਸਭ ਕੁਝ ਸਾਫ਼ ਕਰਨਾ।
ਅਸੀਂ ਤਾਂ ਹੁਣ ਗਾਂਹ ਵੀ ਸੋਚਿਆ ਨਾ, ਜਦੋਂ ਕੰਮਕਾਰ ਹੋਇਆ ਕਰੂ ਤੇਰੀ ਮੰਮੀ ਦੇ ਨਾਲ ਉਹਨੂੰ ਬੁਲਾ ਲਿਆ ਕਰਨਾ। ਹਾਂ, ਉਸੇ ਨੂੰ ਬੁਲਾਇਆ ਕਰਨਾ, ਬਹੁਤ ਸਾਫ਼ ਸੁਥਰਾ ਕੰਮ ਕਰਦੀ। ਨਾਲੇ ਵੈਸੇ ਵੀ ਇਦਾਂ ਨਹੀਂ ਲੂਸ਼ ਲੂਸ਼ ਜੀ ਨਹੀਂ ਕਰਦੀ ਫਿਰਦੀ ਨਾ।
ਭਾਬੀ ਨੇ ਚੈਨ ਤਾਂ ਮਾਰਦਾ ਹੈ।
ਓਡਾ ਆਪ ਨਹੀਂ ਜਿੱਡੀ ਬੋਤਲ ਚੱਕੀ ਫਿਰਦਾ।
ਚੁੱਕ ਲੈਂਦਾ।
ਮੈਨੂੰ ਦੇ ਦੇ, ਮੇਰੇ ਪੁੱਤ, ਮੈਨੂੰ ਦੇ ਦੇ।
ਉਦੋਂ ਮੈਂ ਸਮਾਨ ਲਿਆਈ ਤੇ ਥੱਲੇ ਪਈ ਤੋਈ ਤੇ ਮੈਂ ਕਿਹਾ ਜਦੋਂ ਕਿਹੜਾ ਕੱਢਿਆ ਜਾਣਾ, ਭਰੀ ਬੋਤਲ ਕੋਕ ਦੀ ਕੱਢ ਕੇ ਲਾ ਲਈ ਨਾਲ।
ਭਾਵ
ਹਾਂ।
ਸ਼ਰਾਰਤੀ ਆ ਪੂਰਾ। ਭਾਵ ਜਿੰਦਰ, ਆਹਾ ਆਹਾ, ਲੈ ਬਈ।
ਮੰਮਾ ਨੂੰ ਦੇ ਦੋ ਬੇਟਾ।
ਓਡਾ ਆਪ ਓਡੀ ਬੋਤਲ ਫੜੀ ਆ।
ਭਾਬੀ ਨੂੰ ਦੇਣੀ ਆ।
ਭਾਬੀ ਨੂੰ ਫੜਾ ਕੇ ਆਊਗਾ ਲਾਡਲਾ ਦਿਓਰ।
ਮੰਮਾ ਨੂੰ ਦੇ ਦੋ, ਮੰਮਾ ਨੂੰ ਦੇ ਦੋ। ਨਾ ਆਵਾਜ਼ ਨਹੀਂ ਨਹੀਂ ਕੋਰਸ ਕਰੂਗਾ ਹੁਣ।
ਚਾਚਾ।
ਮੈਟ ਵੀ ਕਿਵੇਂ
ਮੈਟ ਤਾਂ ਰਹਿਣ ਹੀ ਨਹੀਂ ਦਿੰਦੇ ਘਰੇ ਵੀ।
ਉਹ ਕਹਿੰਦਾ ਦਾਦੀ ਕਾਬੂ ਆਈ ਅੱਜ।
ਪਲੇਟ ਰੱਖ।
ਵੀ ਰਾਜ ਵੀ ਨਹੀਂ ਆ ਰਿਹਾ ਅੱਖਾਂ 'ਚ, ਫੋਕਾ ਹੀ ਰੋਣ।
ਫੋਕਾ ਹੀ ਰੋਣ।
ਮੈਂ ਆ ਜਾ।
ਚਾਹ ਗਰਮ ਕਰਨ ਧਰੀ ਆ।
ਚਲੋ ਹੋਰ ਨਾ।
ਪਾਉਣੀ ਸੀਗੀ।
ਆਵੇ ਆਵੇ।
ਹੁਣ ਦਿਓਰ ਭਰਜਾਈ ਦਾ ਕੀ ਬਣੂ?
ਆਏ ਆਏ।
ਇਕੱਠੇ ਕਰ ਤੇ ਪੈਰਾਂ
ਆਵੇ ਹੈ ਹੈ।
ਜੱਸ, ਇੱਕ ਵਾਰੀ ਚਾਚੀ ਨੂੰ ਫੜਾ ਦੇ।
ਰੱਖਿਆ
ਭਾਬੀ ਨੇ ਮਾਰਿਆ ਸੀ। ਆਈ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆਪਾਂ
ਨੋਜੀ ਆ ਗਈ, ਨੋਜੀ, ਨੋਜੀ, ਨੋਜੀ। ਬੜੀ ਬੜੀ ਨੋਜੀ ਆ ਗਈ, ਨੋਜੀ।
ਬੱਚਿਆਂ 'ਚ ਉਲਝ
ਉਹ ਤਾਂ ਆਪਦੀ ਮਾਂ ਕੋਲੇ ਨਹੀਂ ਆਉਂਦਾ।
ਉਹ ਕਹਿੰਦਾ ਮਸਾਂ ਦਾਦੀ ਮਿਲੀ।
ਮਸਾਂ ਮਿਲੀ ਹੈ।
ਬਹੁਤ ਮਿਸ ਕੀਤਾ ਵੀ ਰਾਜ ਨੇ ਦਾਦੀ ਨੂੰ, ਹਨਾ?
ਮੰਮਾ ਤੁਸੀਂ
ਨਹੀਂ, ਮੈਂ ਤਾਂ ਦੋ ਵਾਰੀ ਪੀ ਲਈ।
ਪੀ ਲਓ ਥੋੜੀ ਜਿਹੀ।
ਥੋੜੀ ਜਿਹੀ ਪਾਈ। ਆ ਮੇਰਾ ਹੀ ਕੱਪ ਪਿਆ। ਆਵੇ ਆਵੇ ਨਾ ਮੇਰੇ ਕੋਲ।
ਮੈਂ ਕਿੱਥੇ ਡੋਲ ਜੂਗੀ ਨਾ।
ਇਹਨੇ ਪੀਣੀ ਹੋਣੀ ਆ।
ਕੁਲਦੀਪ ਨੇ ਜੇ ਪੀਣੀ ਚਾਹ ਨਾ।
ਮੈਂ ਪੀ ਲਈ ਇੱਕ ਵਾਰੀ, ਹੈਗੀ ਤੇ ਦੇ ਦੋ ਘੁੱਟ।
ਹੈਗੀ ਤਾਂ ਦੇ ਦੋ ਘੁੱਟ। ਤੇਰੀ ਮੰਮੀ ਨੂੰ ਆਈ ਨੂੰ ਪੁੱਛਣਾ, ਸਰਜੀਤ ਰੋਟੀ ਖਾਣੀ ਕਿ ਚਾਹ ਪੀਣੀ? ਮਾਮੀ ਚਾਹ ਬਣਾ ਦੇ, ਮਾਮੀ ਚਾਹ ਬਣਾ ਦੇ।
ਆ ਕਿੱਧਰ ਨੂੰ ਹੋਇਆ?
ਆ ਬੰਦ। ਵੇਖੀ ਵੇਖੀ, ਗਰਮ ਚਾਹ। ਸੁਣੇ ਚਾਹ। ਦਾਦੀ ਮਿਲ ਗਈ।
ਆ ਲਮਕੇ ਫਿਰਦੇ ਵਿਚਾਰੇ।
ਤੂੰ ਮੇਰੇ ਨਾਲ ਲੜਾਈਆਂ ਕਰਦਾ, ਮੈਂ ਤੇਰੇ ਵਿਆਹ ਤੇ ਨਹੀਂ ਜਾਣਾ।
ਲੱਗ ਜਾਣੇ। ਨਹੀਂ, ਸੁਰਮਾ ਨਹੀਂ ਪਾਉਣਾ ਫਿਰ?
ਨਹੀਂ।
ਸੁਰਮਾ ਨਹੀਂ ਪਾਉਣਾ?
ਨਹੀਂ, ਗੰਦੇ ਮਾਮੀ ਨਹੀਂ ਪਾਣੀ।
ਆਹੋ, ਸੁਰਮਾ ਨਹੀਂ ਪਾਉਣਾ ਭਾਬੀ ਨੇ।
ਮੈਂ ਛੇੜਦੀ ਪਈ ਮਾਮੀ ਨੂੰ, ਮੈਂ ਕਿਹਾ ਜਿੱਦੋਂ ਇਹਨਾਂ ਦੇ ਵਿਆਹ ਹੋਣੇ, ਸਾਡੇ ਦੰਦ ਡਿੱਗ ਪਏ। ਆਪਾਂ ਮੁੱਲ ਤੇ ਲਵਾ ਲਾਂਗੇ, ਕੋਈ ਨਾ, ਅੱਜ ਕੱਲ ਤਾਂ ਸਾਰਾ ਕੁਝ ਮਿਲਦਾ।
ਮੈਂ ਕਿਹਾ ਕੁੰਡੀ ਤੇ ਤੁਰਾਂਗੇ। ਨਹੀਂ।
ਉਹ ਤਾਂ ਕਹਿੰਦਾ ਬੁੱਕਲ 'ਚ ਬਿਠਾ।
ਇਹਨੇ ਕਹਿਣਾ ਲੈ ਭਾਬੀ ਐਡਾ ਲਹਿੰਗਾ ਪਾਇਆ ਤੂੰ ਗਾਂਹ ਤੇ ਹੋਇਆ।
ਪਿੱਛੇ ਪਿੱਛੇ ਚੁੰਡੀ ਦਿਸਦੀ।
ਕਰਦੀ।
ਤੂੰ ਮੈਨੂੰ ਯਾਦ ਕਰਦਾ ਸੀ? ਮੈਂ ਕਿਹਾ ਭਾਬੀ ਜਿੰਦਰ ਨੇ ਕਹਿਣਾ ਭਾਬੀ ਨੇ ਐਡਾ ਲਹਿੰਗਾ ਪਾਇਆ, ਗਾਂਹ ਭਾਬੀ ਤੋਂ ਹੋਇਆ ਨਹੀਂ ਜਾਂਦਾ। ਆਹ ਕਿਵੇਂ ਝੇਲਾ ਬਣਿਆ।
ਪੂਰਾ ਆ ਗਿਆ। ਮੈਂ ਕਿਹਾ ਮੈਂ ਕਰਮੇ ਨੂੰ ਦੱਸਦੀ ਸੀ, ਮੈਂ ਕਿਹਾ ਜਦੋਂ ਤੂੰ ਆ ਗਈ, ਮੈਂ ਕਿਹਾ ਜਦੋਂ ਤੂੰ ਆ ਗਈ ਆਵਾਜ਼ ਮਾਰਨੀ, ਨਾਂ ਲੈ ਕੇ ਨਾ ਦਵਾ ਦਵ ਵੇਖਣਾ।
ਇਹ ਨਹੀਂ ਪਾਉਣੀ ਮੂੰਹ 'ਚ। ਉਧਰ ਨੂੰ ਬੜਾ ਜਾਂਦਾ ਹੁੰਦਾ ਸੀ ਭੱਜ ਭੱਜ। ਇਹਨੇ ਸੌਣਾ ਤਾਂ ਨਹੀਂ ਚਾਚੀ ਜੀ? ਨਹੀਂ ਜਾਗਦਾ ਇਹ।
ਨਹੀਂ ਨਹੀਂ, ਸੌਂਦਾ ਜਾਂਦਾ। ਕੌੜਾ ਪਾਣੀ ਨਿਕਲ ਗਿਆ ਨਾ, ਕੌੜਾ ਪਾਣੀ ਨਿਕਲ ਗਿਆ।
ਕਿਹੜੀ ਗੱਲੋਂ ਸੀਗਾ?
ਉਹ ਜਸਪ੍ਰੀਤ ਨੇ ਚੱਕ ਲਿਆ।
ਮੇਰੇ ਗੋਡੇ ਤੇ ਹੱਥ ਰੱਖ ਕੇ ਖੜਿਆ ਸੀ ਤੇ ਮੈਂ ਕਿਹਾ ਚੱਲ ਇਹਨੂੰ ਨਾਲ ਬਹਾ ਲੈਂਦੀ ਆ ਇੰਨੇ ਦੇ ਵਿੱਚ ਹੀ।
ਆ ਜਾ ਆ ਜਾ, ਖਾ ਲਾ। ਅਸੀਂ ਸਾਰਿਆਂ ਨੇ ਖਾ ਲਿਆ ਸਮੋਸੇ ਵਗੈਰਾ, ਤੂੰ ਵੀ ਆਪਦੇ ਚੌਲ ਖਾ ਲਾ। ਡਰਦੀ।
ਮੈਂ ਜਦੋਂ ਇੰਡੀਆ ਤੋਂ ਆਈ ਸੀ, ਸ਼ੱਕਰਪਾਰੇ ਜਿਹੇ ਸੀ, ਉਹ ਭੋਰ ਕੇ ਪਾ ਦੇਣਾ। ਕੁਲਜੀਤ ਕਹਿਣਾ ਲੈ ਮੰਮੀ ਤੇਰੀ
ਕਿਆ ਦਿਖਾਉਣਾ ਖੋਣਾ ਸੀ ਨਾ, ਤਾਂ ਚੜੇ ਸੀ ਦੋਦੀ। ਆਹੋ ਆਹੋ, ਕਿੱਥੇ ਆ? ਲੈ ਗਿਆ ਖੋ ਕੇ ਹੈਂ ਵਿਰਾਜ?
ਵੇਖ ਤਾਂ ਸਹੀ।
ਵਿਰਾਜ ਲੈ ਗਿਆ ਖੋ ਕੇ।
ਉਹਦੇ ਹੱਥ 'ਚ ਦੂਜਾ ਫੜਿਆ।
ਹਾਂ। ਵਿਰਾਜ ਦੇਖਣਾ ਚਾਹੀਏ ਪੁੱਤ, ਇੱਧਰ ਨੂੰ ਹੋ ਲਾਡੋ ਫੜਿਆ ਮਾੜੀ। ਅੱਛਾ।
ਬਣਾਈਏ ਜਾ।
ਮੇਰੇ ਲਈ ਨਾ ਬਣਾ। ਤੈਨੂੰ ਹੋਰ ਨਹੀਂ ਕੋਈ ਚੀਜ਼ ਲੱਭਦੀ ਤੁਹਾਨੂੰ ਹੈ?
ਲੈ ਲੈ, ਭੂਆ ਭਤੀਜੇ ਨੇ ਕਿਵੇਂ ਫੜਿਆ।
ਕੀ ਆ?
ਦੇ ਦੇ।
ਤੂੰ ਟੀਚਰ ਬਣ ਗਿਆ ਹੈ? ਤੂੰ ਟੀਚਰ ਬਣ ਗਿਆ?
ਹਾਂ ਹਾਂ, ਹਾਂਜੀ, ਕੀ ਜੀ ਹਾਂ।
ਆ ਭੂਆ ਦਾ ਸਿਰ ਵਾਹ ਦੇ।
ਆਹੋ, ਲਓ, ਜੂਰੀ ਕਰ ਦੋ ਸੋਹਣੀ ਜੂਰੀ।
ਭੂਆ ਦੀਆਂ ਭਾਵੇਂ ਸਾਰੀਆਂ ਮੀਡੀਆਂ ਖੋਲ ਦੇਵੇ।
ਸੋਹਣੀਆਂ ਜੂਰੀਆਂ ਕਰ ਦੋ। ਹਾਂਜੀ ਹਾਂਜੀ।
ਮੁੜ ਕੇ ਗੀਤ ਗਾਣਾ ਪਵੇ, ਮੇਰੀ ਮੀਡੀ ਨਾ ਖੋਲੇ ਹੋਵੇ।
ਭੂਆ ਪਤਾ ਨੀ ਕਿਹੜਾ ਪ੍ਰਸ਼ਾਦ ਬਣਾਉਣ ਲੱਗੀ ਆ।
ਮੂੰਹ ਚ ਨਹੀਂ ਪਾਉਣਾ ਬੇਟਾ।
ਮੈਂ ਕਿਹਾ ਭੂਆ ਨੇ ਖੁਰਚਣਾ ਫੜਿਆ, ਪਤਾ ਨੀ ਕਿਹੜਾ ਪ੍ਰਸ਼ਾਦ ਬਣਾਉਣ ਲੱਗੀ।
ਕੁਛ ਤਾਂ ਬਣਾਉਂਗੀ ਨਾ ਫਿਰ, ਹਨਾ? ਕੋਈ ਤਾਂ ਕਰਾਹ ਘੋਲਾਂਗੇ ਹੀ ਅਸੀਂ, ਹਨਾ? ਮੈਂ ਓਏ ਤੇਰੀ ਪੈਪ ਨਹੀਂ ਖਿੱਚਣੀ, ਪੈਪ ਨਹੀਂ ਖਿੱਚਣੀ, ਚੰਗਾ? ਹਾਂ।
ਕਿੰਨੀ ਰੌਣਕ ਲੱਗੀ ਹੈ ਨਾ।
ਆਵੇ ਨਾ ਮੈਂ ਇੱਥੇ ਨੂੰ।